ਬਲਵਿੰਦਰ ਸਿੰਘ ਕੁੰਭੜਾ ਜੀ ਨੇ, ਉਹਨਾਂ ਦੇ ਕੋਲ ਇੱਕ ਕੇਸ ਆਇਆ ਧਰਮਗੜ੍ਹ ਪਿੰਡ ਦਾ, ਜਿੱਥੇ ਕਹਿੰਦੇ ਨੇ ਕਿ ਇੱਕ ਪਿੰਡ ਦੇ ਵਿੱਚ ਸ਼ਾਮਲਾਟ ਜ਼ਮੀਨ ਦੱਬੀ ਹੋਈ ਹੈ ਤੇ ਉਹਨਾਂ ਦੇ ਵੱਲੋਂ ਹੀ ਚੋਣ ਲੜੀ ਜਾ ਰਹੀ ਹੈ।
ਇਸ ਬੀਬੀ ਨੂੰ ਦੁਬਾਰੇ ਫੇਰ ਡਰਾਉਂਦੇ ਧਮਕਾਉਂਦੇ ਵੀ ਇੱਕ ਵਾਰੀ ਪੰਚਾਇਤ ਸਾਡੀ ਬਣ ਜਾਣ ਦਿਓ, ਸਰਪੰਚ ਸਾਡਾ ਬਣ ਜਾਣ ਦਿਓ, ਪੰਚ ਅਸੀਂ ਬਣ ਜਾਂਗੇ, ਤੁਹਾਤੋਂ ਜਿਹੜਾ ਰਸਤਾ, ਇਹ ਜਗ੍ਹਾ ਜਿਹੜੀ ਤੁਸੀਂ ਕੋਰਟ ਤੋਂ ਕੇਸ ਪਾ ਕੇ ਲਈ ਹੈ, ਤੁਹਾਨੂੰ ਵਾਪਸ ਲੈ ਕੇ ਦਿਖਾਵਾਂਗੇ ਤੇ ਤੁਹਾਡਾ ਰਸਤਾ ਬੰਦ ਕਰਾਵਾਂਗੇ। ਇਸ ਬੀਬੀ ਨੂੰ ਹੁਣ ਇਹ ਡਰ ਸਤਾ ਰਿਹਾ ਵੀ ਜੇ ਅਜਿਹੇ ਪੰਚ ਬਣ ਗਏ ਤਾਂ ਜਿਹੜੀ ਪਿੰਡ ਦੀ ਰਹਿੰਦੀ ਜ਼ਮੀਨ ਹੈ shamlat, ਉਹ ਵੀ ਦੱਬੀ ਜਾਊਗੀ ਤੇ ਮੇਰਾ ਰਸਤਾ ਫੇਰ ਨਾ ਕਿਤੇ ਉਹ ਦੱਬ ਲੈਣ।
ਅੱਜ ਤਿੰਨ ਚਾਰ ਜਗ੍ਹਾ ਕੇਸ ਜਿੱਤ ਕੇ ਤਾਂ ਸਾਨੂੰ ਰਸਤਾ ਮਿਲਿਆ ਇਹ, ਤਾਂ ਵੀ ਪੰਚਾਇਤੀ ਰਾਹੀਂ ਸਾਨੂੰ ਰਸਤਾ ਮਿਲਿਆ। ਹੁਣ ਜੇ ਇਹਨਾਂ ਦੀ ਪੰਚਾਇਤ ਬਣ ਗਈ, ਇਹਨਾਂ ਨੂੰ ਇਹ ਵੀ ਅਸੀਂ ਫੇਰ ਦੁਬਾਰੇ ਤੰਗ ਕਰੂੰਗੇ ਇਹਨਾਂ ਨੂੰ।
ਜਿਵੇਂ ਸਭ ਜਾਣਦੇ ਨੇ ਕਿ ਪਹਿਲਾਂ ਵੋਟਾਂ ਪਈਆਂ ਸੀ ਪੰਚਾਇਤੀ, ਪਰ ਉਸ ਸਮੇਂ ਬਹੁਤ ਸਾਰੇ ਪਿੰਡ ਰਹਿ ਗਏ ਸੀ ਜਿੱਥੇ ਚੋਣਾਂ ਹੋਣੀਆਂ ਸੀ। ਪਰ ਹੁਣ ਬਹੁਤ ਸਾਰੇ ਪਿੰਡ ਇਦਾਂ ਦੇ ਨੇ ਜਿੱਥੇ ਚੋਣਾਂ ਹੋਣਗੀਆਂ ਨੇ, ਪਰ ਕੁਝ ਲੋਕ ਇਦਾਂ ਦੇ ਨੇ, ਕਹਿੰਦੇ ਨੇ ਕਿ ਜਿਹੜੇ shamlat ਜ਼ਮੀਨਾਂ ਦੱਬੀ ਬੈਠੇ ਨੇ, ਜੇ ਉਹੀ ਲੋਕ ਚੋਣਾਂ ਲੜਨਗੇ ਤਾਂ ਫਿਰ ਛਡਾਣਗੇ ਕੀ? ਸੋ ਇਸੇ ਤੇ ਅੱਜ ਚਰਚਾ ਕਰਾਂਗੇ। ਅੱਜ ਸਾਡੇ ਨਾਲ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਜੀ ਨੇ, ਉਹਨਾਂ ਦੇ ਕੋਲ ਇੱਕ ਕੇਸ ਆਇਆ ਧਰਮਗੜ੍ਹ ਪਿੰਡ ਦਾ, ਜਿੱਥੇ ਕਹਿੰਦੇ ਨੇ ਕਿ ਇੱਕ ਪਿੰਡ ਦੇ ਵਿੱਚ shamlat ਜ਼ਮੀਨ ਦੱਬੀ ਹੋਈ ਹੈ ਤੇ ਉਹਨਾਂ ਦੇ ਵੱਲੋਂ ਹੀ ਚੋਣ ਲੜੀ ਜਾ ਰਹੀ ਹੈ। ਸੋ ਪੂਰੀ ਜਾਣਕਾਰੀ ਲਵਾਂਗੇ ਕੁੰਭੜਾ ਸਾਹਿਬ ਤੋਂ, ਸਾਡੇ ਨਾਲ ਉਹ ਪਰਿਵਾਰ ਵੀ ਮੌਜੂਦ ਹੈ ਜਿਹੜੇ ਇਹ ਕੇਸ ਕਰ ਰਹੇ ਨੇ। ਸੋ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਜਦੋਂ ਸਾਡੀ ਆਵਾਜ਼, ਲੋਕਾਂ ਦੀ ਆਵਾਜ਼, ਪਬਲਿਕ ਦੀ ਆਵਾਜ਼ ਹੈ, ਇਹ ਸਰਕਾਰ ਤੱਕ, ਪ੍ਰਸ਼ਾਸਨ ਤੱਕ ਤੇ ਉਹ ਜਿਹੜੇ ਬੋਲੇ ਤੇ ਗੁੰਗੇ ਅਫਸਰ ਆ ਉਹਨਾਂ ਤੱਕ ਪਹੁੰਚਾਉਂਦੇ ਨੇ, ਤੇ ਰੱਬ ਵਰਗੇ ਸਾਡੇ ਘਰੇ ਸਰੋਤੇ ਤੁਹਾਡੇ ਰਾਹੀਂ ਸਾਡੀ ਆਵਾਜ਼ ਸੁਣ ਰਹੇ ਨੇ। ਤੇ ਗੱਲ ਕਰ ਲਈਏ ਇਲੈਕਸ਼ਨ ਦੀ, ਅੱਜ ਪੰਜਾਬ 'ਚ ਜਿਹੜਾ ਰਹਿੰਦਾ ਇਲੈਕਸ਼ਨ ਹੈ, ਪੰਚਾਇਤੀ ਇਲੈਕਸ਼ਨ ਹੈ, ਜਿਹਦਾ ਪੰਚ ਵੀ ਬਣਨੇ ਨੇ, ਸਰਪੰਚ ਵੀ ਬਣਨੇ ਨੇ, ਤੇ ਉਸੇ ਲੜੀ 'ਚ ਅੱਜ ਪਿੰਡ ਧਰਮਗੜ੍ਹ ਹੈ, ਬਲਾਕ ਮੋਹਾਲੀ, ਤਹਿਸੀਲ ਮੋਹਾਲੀ, ਜ਼ਿਲ੍ਹਾ ਮੋਹਾਲੀ, 11 ਫੇਸ ਦੇ ਨੇੜੇ ਧਰਮਗੜ੍ਹ ਪਿੰਡ ਹੈ। ਧਰਮਗੜ੍ਹ ਪਿੰਡ 'ਚ ਪੰਚਾਇਤ ਬਣਨ ਜਾ ਰਹੀ ਹੈ, ਪੰਚ ਬਣਨ ਜਾ ਰਹੇ ਹੈ। ਆਪਣੇ ਆਪਣੇ ਵਾਰਡਾਂ 'ਚ ਲੋਕਾਂ ਨੂੰ, ਹਰ ਇੱਕ ਬੰਦੇ ਨੂੰ ਅਧਿਕਾਰ ਹੈ, ਜਿਹੜਾ ਪਿੰਡ ਦਾ ਵੋਟਰ ਹੈ, ਖੜ ਸਕਦਾ ਹੈ ਪਰ ਖੜ ਉਹ ਸਕਦਾ ਜਿਹਦੇ ਕੋਲੇ ਪੰਚਾਇਤੀ ਜ਼ਮੀਨ ਪਹਿਲਾਂ ਦੱਬੀ ਨਾ ਹੋਵੇ ਜਾਂ ਦੱਬਣ ਦੀ ਉਮੀਦ ਨਾ ਰੱਖਦਾ ਹੋਵੇ, ਜਾਂ ਬੰਦਾ ਪਹਿਲਾਂ ਛਡਾਉਣ ਵਾਸਤੇ, ਪੰਚਾਇਤਾਂ ਨੂੰ ਜਿਹੜਾ ਹੈ ਛੱਪੜਾਂ ਨੂੰ, ਟੋਭਿਆਂ ਨੂੰ, ਧਰਮਸ਼ਾਲਾ ਨੂੰ ਬਚਾਓ ਵਾਸਤੇ, ਹੱਕ ਰੱਖ ਰਖਾਓ ਵਾਸਤੇ ਚੁਣਿਆ ਜਾਂਦਾ ਹੈ, ਨਾ ਕਿ ਦੱਬਣ ਵਾਸਤੇ।
ਜੀ।
ਅੱਜ ਸਾਡੇ ਕੋਲ ਇਹ ਆਈ ਹੈ ਬਈ ਹਰਵਿੰਦਰ ਕੌਰ ਕੋਈ ਪਤਨੀ ਜਿਹੜੀ ਹੈਗੀ ਗੁਰਪ੍ਰੀਤ ਸਿੰਘ, ਪਹਿਲਾਂ ਪੰਚੋ ਸਰਬਸੰਮਤੀ ਗੱਲ ਸ਼ਾਇਦ ਚੁਣੀ ਗਈ, ਨਿਰਵਿਰੋਧਤਾ ਹੋਈ ਹੈ, ਐਪਲੀਕੇਸ਼ਨ ਵਾਪਸ ਕਰਾਈ। ਬਾਕੀ ਦੂਜੀ ਪੰਚ ਇੱਕ ਕੱਲ ਪਰਸੋਂ ਨੂੰ ਇਲੈਕਸ਼ਨ ਹੈ, ਐਤਵਾਰ ਨੂੰ ਬਣਨ ਜਾ ਰਹੀ ਹੈ। ਅਸੀਂ ਇੱਕ ਲਿਖਤੀ ਦਰਖਾਸਤ ਬੀਬੀ ਗੁਰਮੀਤ ਕੌਰ ਧਰਮਗੜ੍ਹ ਤੋਂ ਸਾਡੇ ਕੋਲੇ ਆਈ ਨੇ, ਉਹਨਾਂ ਨੇ ਇੱਕ ਲਿਖਤੀ ਦਰਖਾਸਤ ਚੋਣ ਕਮਿਸ਼ਨ ਪੰਜਾਬ ਤੇ ਡੀਸੀ ਮੋਹਾਲੀ ਤੇ ਡੀਡੀਪੀਓ ਮੋਹਾਲੀ, ਇਹ ਤਿੰਨਾਂ ਨੂੰ ਇੱਕ ਲਿਖਤੀ ਦਰਖਾਸਤਾਂ ਭੇਜੀਆਂ ਨੇ ਵੀ ਜਿਹੜੇ ਵਿਅਕਤੀ ਚੁਣਨ ਲੱਗੇ ਆ, ਪੰਚ ਬਣਨ ਲੱਗੇ ਆ ਜਾਂ ਇੱਕ ਪੰਚ ਬਣ ਵੀ ਗਈ, ਉਹਨਾਂ ਕੋਲੋਂ ਅਸੀਂ ਡੀਡੀਪੀਓ ਦੇ ਆਰਡਰ ਆ, ਡੀਡੀਪੀਓ ਦੇ ਆਰਡਰ ਹੈ, ਡਾਇਰੈਕਟਰ ਦੇ ਆਰਡਰ ਹੈ, ਉਹਨਾਂ ਕੋਲੋਂ ਪੰਚਾਇਤੀ ਲੈਂਡ, ਪਹਿਲਾਂ ਪੰਚਾਇਤੀ ਜ਼ਮੀਨ ਛੜਾਈ ਹੈ ਕੇਸ ਪਾ ਕੇ ਬਹੁਤ ਮੁਸ਼ਕਲ ਨਾਲ। ਪਹਿਲਾਂ ਉਹਨਾਂ ਦਾ ਪਰਿਵਾਰਕ ਮੈਂਬਰ ਹੀ ਸਰਦਾਰ ਗੁਰਮੇਲ ਸਿੰਘ ਸੀ ਸ਼ਾਇਦ, ਉਹਨਾਂ ਦਾ ਬਜ਼ੁਰਗ ਸੀ, ਸਹੁਰਾ ਸੀ, ਡੈਥ ਹੋ ਗਈ। ਪਰ ਉਹਨਾਂ ਨੇ ਜਿਹੜਾ ਹੈਗਾ ਪਹਿਲਾਂ ਵੀ ਆਪਣੀ ਘਰ ਵਾਲੀ ਦੇ ਨਾਂ ਜਿਹੜਾ ਪੰਚਾਇਤੀ ਰਿਕਾਰਡ 'ਚ ਪੰਚਾਇਤੀ ਜ਼ਮੀਨ ਦਾ ਜਿਹੜਾ ਮਾਲਖਾਨੇ 'ਚ ਹੱਕ ਜਾਂ ਉਹ ਕਾਸ਼ਤਕਾਰਾਂ ਦੇ ਹੱਕ 'ਚ ਜਿਹੜਾ ਹੈ ਨਾਂ ਚੜਾ ਲਿਆ ਸੀ ਪਹਿਲਾਂ ਵੀ। ਉਹ ਐਗਜ਼ਾਮਪਲ ਇਸੇ 'ਚ ਜਿਹੜੇ ਸਰੇਆਮ ਲਿਖਦੀ, ਸਾਫ਼ ਆਰਡਰਾਂ 'ਚ ਲਿਖਦੀ ਵੀ ਉਹ ਸਰਪੰਚ ਬਣਨ ਕਰਕੇ ਆਪਣੀ ਘਰ ਵਾਲੀ ਦਾ ਜਿਹੜਾ ਨਾਮ ਕਾਸ਼ਤਕਾਰਾਂ 'ਚ ਪਾ ਗਿਆ ਸੀ। ਤਾਂ ਕਿ ਹੁਣ ਇਹਨੂੰ ਇਹ ਡਰ ਹੈ ਜੀ, ਪਹਿਲਾਂ 4 ਸਾਲ ਕੇਸ ਲੜਿਆ, 75 ਸਾਲਾ ਬੀਬੀ ਹੈ, ਹਾਰਟ ਦੀ ਮਰੀਜ਼ ਹੈ, ਪੇਸ਼ੈਂਟ ਹੈ, ਬੇਟਾ ਇੱਕ ਇੱਕ ਹੈ, ਉਹ ਵਿਦੇਸ਼ ਗਿਆ ਵਾ। ਘਰੇ ਦੋਨੇ ਜਣੀਆਂ, ਨੂੰਹ ਤੇ ਸੱਸ ਤੇ ਦੋ ਤਿੰਨ ਬੱਚੇ ਇਹਨਾਂ ਦੇ, ਪੋਤਾ ਪੋਤੀਆਂ, ਉਹਨਾਂ ਨੂੰ ਲੈ ਕੇ ਰਹਿ ਰਹੇ ਨੇ। ਇਸ ਬੀਬੀ ਨੂੰ ਦੁਬਾਰੇ ਫੇਰ ਡਰਾਉਂਦੇ ਧਮਕਾਉਂਦੇ ਵੀ ਇੱਕ ਵਾਰੀ ਪੰਚਾਇਤ ਸਾਡੀ ਬਣ ਜਾਣ ਦਿਓ, ਸਰਪੰਚ ਸਾਡਾ ਬਣ ਜਾਣ ਦਿਓ, ਪੰਚ ਅਸੀਂ ਬਣ ਜਾਂਗੇ, ਤੁਹਾਤੋਂ ਜਿਹੜਾ ਰਸਤਾ, ਇਹ ਜਗ੍ਹਾ ਜਿਹੜੀ ਤੁਸੀਂ ਕੋਰਟ ਤੋਂ ਕੇਸ ਪਾ ਕੇ ਲਈ ਹੈ, ਤੁਹਾਨੂੰ ਵਾਪਸ ਲੈ ਕੇ ਦਿਖਾਵਾਂਗੇ ਤੇ ਤੁਹਾਡਾ ਰਸਤਾ ਬੰਦ ਕਰਾਵਾਂਗੇ। ਇਸ ਬੀਬੀ ਨੂੰ ਹੁਣ ਇਹ ਡਰ ਸਤਾ ਰਿਹਾ ਵੀ ਜੇ ਅਜਿਹੇ ਪੰਚ ਬਣ ਗਏ ਤਾਂ ਜਿਹੜੀ ਪਿੰਡ ਦੀ ਰਹਿੰਦੀ ਜ਼ਮੀਨ ਹੈ shamlat, ਉਹ ਵੀ ਦੱਬੀ ਜਾਊਗੀ ਤੇ ਮੇਰਾ ਰਸਤਾ ਫੇਰ ਨਾ ਕਿਤੇ ਉਹ ਦੱਬ ਲੈਣ, ਸਾਰਾ ਕੁਝ ਕਰ ਦੇਣ। ਤੇ ਇਸ ਕਰਕੇ ਅਸੀਂ ਜਿਹੜੀ ਇਹ ਲਿਖਤੀ ਦਰਖਾਸਤ ਦਿੱਤੀ ਹੈ ਤੁਹਾਡੇ ਰਾਹੀਂ ਮਾਨਯੋਗ ਡਿਪਟੀ ਕਮਿਸ਼ਨਰ ਮੋਹਾਲੀ ਨੂੰ, ਡੀਡੀਪੀਓ ਮੋਹਾਲੀ ਨੂੰ, ਮੁੱਖ ਮੰਤਰੀ ਪੰਜਾਬ ਨੂੰ ਤੇ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਇਹ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਵੀ ਇਹੋ ਜਿਹੇ ਪੰਚਾਂ ਸਰਪੰਚਾਂ ਨੂੰ ਨਾ ਚੁਣੋ ਜਿਹੜਾ ਪਹਿਲਾਂ ਹੀ ਡਿਫਾਲਟਰ ਹੈ ਜਾਂ ਦਾਗੀ ਹੈਗਾ। ਜੇਕਰ ਇਹੋ ਜਿਹੇ ਦਾਗੀ ਪੰਚਾਂ ਸਰਪੰਚਾਂ ਨੂੰ ਬਣਾਓਗੇ ਤਾਂ ਉਹਦੇ ਚ ਸੁਭਾਵਿਕ ਹੈ ਜਿਹੜੇ ਪੰਚਾਇਤੀ ਲੈਂਡ ਦੇ ਕਬਜ਼ੇ ਹੋਣਗੇ।
ਅੱਛਾ ਬੀਬੀ, ਕੀ ਕਹਿਣਾ ਚਾਹੋਗੇ, ਜਿਹੜੇ ਤੁਸੀਂ ਰਸਤੇ ਦੀ ਗੱਲ ਕੀਤੀ ਹੈ, ਉਹ ਹੁਣ ਰਸਤਾ ਤੁਹਾਡਾ ਲੱਗਿਆ ਹੋਇਆ?
ਹਾਂਜੀ, ਲੱਗਿਆ ਹੋਇਆ ਰਸਤਾ, ਰਸਤਾ ਲੱਗਿਆ ਹੋਇਆ। 4 ਸਾਲ ਕੇਸ ਲੜ ਕੇ ਅਸੀਂ ਰਸਤਾ ਲਿਆ ਬਲਵਿੰਦਰ ਸਿੰਘ ਕੁੰਭੜੇ ਦੇ ਥਰੂ। ਇਹ ਸਾਡੇ ਨਾਲ ਸਾਡਾ ਇਹਨਾਂ ਨੂੰ ਸਹਿਯੋਗ ਦੇ ਆ। ਤਾਂ ਫੇਰ ਹੁਣ ਸਾਨੂੰ ਦੋ ਗੱਠੇ ਦਾ ਰਸਤਾ ਮਿਲਿਆ। ਬਾਕੀ ਜਿਹੜੀ ਜਗ੍ਹਾ ਸੀ ਪੰਚਾਇਤੀ, ਉਹ ਪੰਚਾਇਤੀ ਜਗ੍ਹਾ ਪੰਚਾਇਤ ਦੇ ਅੰਡਰ ਹੋ ਗਈ। ਤੇ ਹੁਣ ਦੁਬਾਰੇ ਫੇਰ ਸਾਨੂੰ ਉਦੋਂ ਦੇ ਹੀ ਮਾਰੀ ਜਾਂਦੇ ਆ ਸਾਨੂੰ ਧਮਕੀਆਂ। ਪਹਿਲਾਂ ਜਦੋਂ ਐਮਐਲਏ ਬਣਿਆ ਸੀ, ਜਦ ਵੀ ਕਹਿੰਦੇ ਸੀ ਅਸੀਂ ਤੁਹਾਤੋਂ ਛਡਾ ਕੇ ਦਿਖਾਵਾਂਗੇ, ਸਾਡਾ ਐਮਐਲਏ ਆਪਣਾ ਬਣ ਗਿਆ। ਫੇਰ ਉਸ ਤੋਂ ਬਾਅਦ ਹੁਣ ਕਹਿੰਦੇ ਅਸੀਂ ਪੰਚਾਇਤੀ ਮੈਂਬਰ ਬਣ ਕੇ ਹੁਣ ਤੁਹਾਨੂੰ ਪੱਕਾ ਲੈ ਕੇ ਛਡਾ ਦਿਖਾਵਾਂਗੇ। ਤੁਸੀਂ ਵੀ ਇੱਥੇ ਆ, ਅਸੀਂ ਵੀ ਇੱਥੇ ਆ, ਤੁਸੀਂ ਦੇਖਦੇ ਜਾਏ, ਜੇ ਨਾ ਰਸਤਾ ਹਰੇ ਜਗ੍ਹਾ ਨਾ ਛਡਾ ਕੇ ਕਬਜ਼ਾ ਸਾਡੇ ਕੋਲ ਹੋ ਗਿਆ।
ਅੱਛਾ, ਕਾਨੂੰਨੀ ਤੌਰ ਤੇ ਹੁਣ ਯਾਨੀ ਰਸਤਾ ਤੁਹਾਡਾ ਲੱਗਿਆ ਹੋਇਆ?
ਲੱਗਿਆ ਹੋਇਆ ਜੀ। ਹਾਂਜੀ, ਤਿੰਨ ਚਾਰ ਜਗ੍ਹਾ ਕੇਸ ਜਿੱਤ ਕੇ ਤਾਂ ਸਾਨੂੰ ਰਸਤਾ ਮਿਲਿਆ ਇਹ, ਤਾਂ ਵੀ ਪੰਚਾਇਤੀ ਰਾਹੀਂ ਸਾਨੂੰ ਰਸਤਾ ਮਿਲਿਆ। ਹੁਣ ਜੇ ਇਹਨਾਂ ਦੀ ਪੰਚਾਇਤ ਬਣ ਗਈ, ਇਹਨਾਂ ਨੂੰ ਇਹ ਵੀ ਅਸੀਂ ਫੇਰ ਦੁਬਾਰੇ ਤੰਗ ਕਰੂੰਗੇ ਇਹਨਾਂ ਨੂੰ।
ਜਿਹੜਾ ਜਗ੍ਹਾ ਛਡਾਈ ਹੈ, ਤਕਰੀਬਨ ਲਗਭਗ 16 ਮਰਲੇ ਤੋਂ ਕਨਾਲ ਦੇ ਵਿੱਚ ਵਿੱਚ ਹੈ ਜਿਹੜੀ ਛਡਾਈ ਹੈ ਬੀਬੀ ਨੇ ਆਪਣੇ ਖਰਚੇ ਤੇ। ਜਿਹੜਾ ਪੰਚਾਇਤ ਦਾ ਕੰਮ ਸੀ, ਸਰਪੰਚ ਦਾ ਕੰਮ ਸੀ, ਉੱਥੇ ਦੀ ਪੰਚਾਇਤ ਦਾ ਛਡਾਉਣ ਦਾ ਕੰਮ ਸੀ, ਬੀਬੀ ਨੇ ਆਪਣੇ ਖਰਚੇ ਤੇ ਆਪਣੇ ਕੋਲੋਂ ਖਰਚਾ ਕਰਕੇ ਇਹ ਕਨਾਲ ਲਗਾ ਲਗਭਗ ਕਨਾਲ ਜਗ੍ਹਾ ਛਡਾ ਕੇ ਸਿਰਫ 2 ਮਰਲੇ ਦਾ ਰਸਤਾ ਲਿਆ।
2 ਮਰਲੇ ਦਾ ਰਸਤਾ, ਬਾਕੀ ਦਾ ਜਿਹੜੀ 18 ਮਰਲੇ ਜਗ੍ਹਾ ਉਹ ਪੰਚਾਇਤ ਦੇ ਹਵਾਲੇ ਕੀਤੀ ਹੈ ਆਪਣੇ ਕੋਲੋਂ ਕੇਸ ਲੜ ਕੇ। ਪਰ ਉਸ ਪੰਚਾਇਤ ਨੂੰ ਪਹਿਲਾਂ ਵੀ ਚਾਹੀਦਾ ਸੀ, ਹੁਣ ਵੀ ਚਾਹੀਦਾ ਵੀ ਉਹ ਰਸਤਾ ਬਰਕਰਾਰ ਹੋਵੇ, ਜਾਂ ਪ੍ਰਸ਼ਾਸਨ ਨੂੰ ਚਾਹੀਦਾ ਉਹਦੇ ਨਾਲ ਲੱਗਦੇ ਪੱਕਾ ਕਰ ਦੇਣਾ ਚਾਹੀਦਾ, ਤਾਂ ਕਿ ਮੁੜ ਕੇ ਕੋਈ ਬੰਦਾ ਅਜਿਹੀ ਹਰਕਤ ਨਾ ਕਰ ਸਕੇ। ਅਸੀਂ ਤੁਹਾਡੇ ਰਾਹੀਂ ਇਹ ਵੀ ਮੰਗ ਕਰਦੇ ਹਾਂ ਬੀਡੀਪੀਓ ਮੋਹਾਲੀ ਨੂੰ, ਡੀਡੀਪੀਓ ਮੋਹਾਲੀ ਨੂੰ, ਡੀਸੀ ਨੂੰ, ਉਹ ਜਿਹੜਾ ਰਸਤਾ ਦਿੱਤਾ ਹੈ ਉਹ ਹਲੇ ਕੱਚਾ ਫਿਲਹਾਲ, ਉਹਨੂੰ ਤੁਰੰਤ ਪੱਕਾ ਕੀਤਾ ਜਾਵੇ ਤਾਂ ਕਿ ਅਜਿਹੇ ਲੋਕ ਦੁਬਾਰੇ ਨਾ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ।
ਅੱਛਾ, ਹੁਣ ਜਿੱਦਾਂ ਤੁਹਾਡੇ ਕੋਲ ਇਹ ਫਰਿਆਦ ਲੈ ਕੇ ਆਏ ਨੇ, ਤੁਸੀਂ ਅੱਗੇ ਕੋਈ ਕਾਰਵਾਈ ਕੀਤੀ ਹੈ? ਕਿਸੇ ਨੂੰ ਇਹ ਦਰਖਾਸਤ ਪਾਈ ਹੈ ਅੱਗੇ?
ਅਸੀਂ ਇਹ ਦਰਖਾਸਤਾਂ ਪਾ ਕੇ ਰਜਿਸਟਰੀਆਂ ਕਰ ਚੁੱਕੇ ਨੇ। ਤੁਹਾਡੇ ਰਾਹੀਂ ਪ੍ਰਸ਼ਾਸਨ ਨੂੰ ਸਾਰਾ ਕੁਝ ਦੱਸਦਾ। ਜੇਕਰ ਅੱਜ ਵੀ ਫੇਰ ਵੀ ਕੋਈ ਕਾਰਵਾਈ ਨਾ ਹੋਈ ਤਾਂ ਅਸੀਂ ਬਾਕੀ ਵੀ ਲੋਕਾਂ ਨੂੰ ਪੰਜਾਬ 'ਚ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਰਾਹੀਂ, ਮੋਰਚਾ ਅਗਵਾਈ ਕਰੂਗਾ, ਕਿਤੇ ਵੀ ਜਿੱਥੇ ਪੰਚ ਜਾਂ ਸਰਪੰਚ ਪੰਚਾਇਤੀ ਜ਼ਮੀਨ ਦੱਬੀ ਹੋਈ ਹੈ, ਐਪਲੀਕੇਸ਼ਨਾਂ ਲਿਆਉਣ, ਰਿਕਾਰਡ ਲਿਆਉਣ, ਤਾਂ ਕਿ ਅਸੀਂ ਇੱਕ ਪੀਆਈਐਲ, ਪਬਲਿਕ ਹਿੱਤ ਪਟੀਸ਼ਨ ਜਿਹੜੀ ਹੈ ਸਾਡੇ ਨਾਂ ਤੇ ਪਾਊਗੀ। ਅਸੀਂ ਪਹਿਲਾਂ ਵੀ ਕਈ ਪਬਲਿਕ ਹਿੱਤ ਪਟੀਸ਼ਨਾਂ ਪਾਈਆਂ ਤੇ ਜਿੱਤੇ ਹੈ ਤੇ ਅਜਿਹੇ ਲੋਕਾਂ ਨੂੰ ਅਸੀਂ ਹਟਾਇਆ ਪਹਿਲਾਂ।
ਸੋ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਆਪ ਬਲਵਿੰਦਰ ਸਿੰਘ ਕੁੰਭੜਾ ਅਤੇ ਉਹ ਪੀੜਿਤ ਪਰਿਵਾਰ, ਜਿਨ੍ਹਾਂ ਨੇ ਇਹ ਦਰਖਾਸਤ ਕੀਤੀ ਹੈ ਕਿ ਅੱਜ ਵੀ ਪਿੰਡਾਂ ਦੇ ਵਿੱਚ ਸਾਡੀ ਜ਼ਮੀਨਾਂ ਤੇ ਸ਼ਾਮਲਾਟ ਜਿੱਥੇ ਦੱਬੀਆਂ ਹੋਈਆਂ ਨੇ, ਸਾਨੂੰ ਰਸਤਾ ਨਹੀਂ ਮਿਲਦਾ। ਹਾਲਾਂਕਿ ਉਹਨਾਂ ਨੇ ਕੇਸ ਕਰਕੇ ਰਸਤਾ ਲੈ ਵੀ ਲਿੱਤਾ, ਪਰ ਕਹਿੰਦੇ ਨੇ ਕਿ ਸਾਡੀ ਪੰਚਾਇਤ ਆਉਣ ਤੋਂ ਅਸੀਂ ਲੈ ਕੇ ਦਿਖਾਵਾਂਗੇ। ਸੋ ਅਸੀਂ ਤਮਾਮ ਗੱਲਾਂ ਬਾਤਾਂ ਕੀਤੀਆਂ ਕੁੰਭੜਾ ਸਾਹਿਬ ਦੇ ਨਾਲ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਅਖੰਡ ਲੋਕ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਜਗਦੀਪ ਦੇ ਨਾਲ ਸੋਨੂੰ ਜਾਂਸਲਾ ਦੀ ਰਿਪੋਰਟ, ਮੋਹਾਲੀ।